ਮੁਹੰਮਦ ਸਦੀਕ ਅਤੇ ਰਣਜੀਤ ਕੌਰ। ਰਚਨਾ ਅਸ਼ੋਕ ਬਾਂਸਲ, ਮਾਨਸਾ। ਪਹਿਲਾਂ ਗੱਲ ਕਰਦੇ ਹਾਂ ਮੁਹੰਮਦ ਸਦੀਕ ਦੀ। ਮੁਹੰਮਦ ਸਦੀਕ ਦਾ ਬਚਪਨ ਦਾ ਨਾਂ ਮੁਹੰਮਦ ਸਦੀਕ ਹੀ ਸੀ। ਗਾਇਕੀ ਵਿੱਚ ਉਹਨਾਂ ਦਾ ਮੁੱਢਲਾ ਨਾਂ ਮੁਹੰਮਦ ਸਦੀਕ ਰਾਮਪੁਰੀ ਸੀ। ਮੁਹੰਮਦ ਸਦੀਕ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਦੋਰਾਹਾ ਨੇੜਲੇ ਪਿੰਡ ਰਾਮਪੁਰ ਕਟਾਣੀ ਵਿਖੇ 1939 ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਸ਼੍ਰੀਮਤੀ ਪਸਿੰਨੀ ਦੇਵੀ ਤੇ ਪਿਤਾ ਦਾ ਨਾਂ ਵਲੈਤ ਅਲੀ ਖਾਂ ਹੈ। ਉਹਨਾਂ ਦੇ ਉਸਤਾਦ ਨੇ ਬਾਕਰ ਹੁਸੈਨ। ਕਲਾ ਦੇ ਖੇਤਰ ਵਿੱਚ ਉਹਨਾਂ ਨੇ ਆਪਣੀ ਸ਼ੁਰੂਆਤ ਇੱਕ ਸਾਜ਼ਿੰਦੇ ਵਜੋਂ, ਵਾਇਲਨਿਸਟ ਵਜੋਂ ਕੀਤੀ ਅਤੇ ਉਹਨਾਂ ਨੇ ਲੋਕ ਸੰਪਰਕ ਵਿਭਾਗ ਸੰਗਰੂਰ ਵਿੱਚ ਨੌਕਰੀ ਕੀਤੀ। ਮੁਹੰਮਦ ਸਦੀਕ ਦੀ ਧਰਮ ਪਤਨੀ ਦਾ ਨਾਂ ਸ਼੍ਰੀਮਤੀ ਰਫੀਕਨ ਉਰਫ ਸੀਤੋ, ਜਿਨ੍ਹਾਂ ਦਾ ਹੁਣ ਸਵਰਗਵਾਸ ਹੋ ਚੁੱਕਿਆ, ਤੇ ਉਹਨਾਂ ਦੇ ਛੇ ਬੇਟੀਆਂ ਨੇ: ਨਸੀਮ ਅਖਤਰ, ਨਸਰੀਨ ਅਖਤਰ, ਤਸਕੀਨ ਅਖਤਰ, ਸ਼ਹਿਨਾਜ਼ ਅਖਤਰ, ਮਹਿਨਾਜ਼ ਅਖਤਰ ਤੇ ਜਾਵੇਦ ਅਖਤਰ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਆਪਣੀ ਪਹਿਲੀ ਰਿਕਾਰਡਿੰਗ 1961 ਵਿੱਚ HMV company ਵਿੱਚ ਆਪਣੇ ਪਹਿਲੇ ਗੀਤ ਜਾਂਦਾ ਹੋਇਆ ਦੱਸ ਨਾ ਗਿਆ, ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ, ਮੈਂ ਨਵਿਆਂ ਫੈਸ਼ਨਾਂ ਵਾਲੀ ਕੁੜੀਆਂ 'ਚ ਹੌਲਦਾਰਨੀ, ਤੇ ਪਹਿਲਾ ਗੀਤਕਾਰ ਉਹਨਾਂ ਦਾ ਇੰਦਰਜੀਤ ਹਸਨਪੁਰੀ। ਉਹਨਾਂ ਦਾ ਪਹਿਲਾ ਹਿੱਟ ਗੀਤ ਹੈ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ, ਜਿਸ ਦੇ ਗੀਤਕਾਰ ਨੇ ਦੀਦਾਰ ਸੰਧੂ। ਪਹਿਲੀ ਸਹਿ ਗਾਇਕਾ ਰਜਿੰਦਰ ਰਾਜਨ ਅਤੇ ਉਸ ਤੋਂ ਬਾਅਦ 1967 ਵਿੱਚ ਉਹਨਾਂ ਦਾ ਮੇਲ ਰਣਜੀਤ ਕੌਰ ਨਾਲ ਹੋਇਆ। ਰਣਜੀਤ ਕੌਰ ਨਾਲ ਉਹਨਾਂ ਪਹਿਲੀ ਰਿਕਾਰਡਿੰਗ 1967 ਵਿੱਚ ਕੀਤੀ। ਰਣਜੀਤ ਕੌਰ ਨਾਲ ਪਹਿਲੇ ਚਾਰ ਗੀਤ ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ, ਤੇਰਾ ਲੈਣ ਮੁਕਲਾਵਾ ਨੀ ਮੈਂ ਆਇਆ ਬੱਲੀਏ, ਪਹਿਲੇ ਨਰਾਤੇ ਲੈਣ ਆ ਗਿਆ, ਭਰਮਾਂ ਦਿਆ ਪੱਟਿਆ, ਸਾਗ ਤੋੜ ਕੇ ਲਿਆਈਂ ਵੇ। ਉਂਝ ਉਹਨਾਂ ਦੀਆਂ ਸਹਿ ਗਾਇਕਾਵਾਂ ਵਿੱਚ ਸ਼ਾਮਲ ਨੇ ਰਜਿੰਦਰ ਰਾਜਨ, ਸਵਰਨ ਲਤਾ, ਨਰਿੰਦਰ ਬੀਬਾ, ਸੁਰਿੰਦਰ ਕੌਰ, ਰਤਨਿਕਾ ਤਿਵਾੜੀ, ਡੋਲੀ ਗੁਲੇਰੀਆ, ਅਨੁਰਾਧਾ ਪੌੜਵਾਲ, ਰਣਜੀਤ ਕੌਰ ਤੇ ਸੁਖਜੀਤ ਕੌਰ। ਉਹ ਗੀਤਕਾਰ ਜਿਨ੍ਹਾਂ ਦੇ ਰਚੇ ਗੀਤਾਂ ਨੂੰ ਉਹਨਾਂ ਨੇ ਗਾਇਆ, ਉਹਨਾਂ ਵਿੱਚ ਇੰਦਰਜੀਤ ਹਸਨਪੁਰੀ, ਦੇਵ ਥਰੀਕੇਵਾਲਾ, ਗਿਆਨ ਚੰਦ ਧਵਨ, ਬਾਬੂ ਰਜਬ ਅਲੀ, ਗਿਆਨੀ ਸੋਹਣ ਸਿੰਘ ਸੀਤਲ, ਸਾਜਨ ਰਾਏਕੋਟ, ਲਾਭ ਚਿਤਾਮਲੀ ਵਾਲਾ, ਗਾਮੀ ਸੰਗਤਪੁਰੀਆ, ਗੁਰਜੰਟ ਸਿੰਘ ਵਿਰਕ, ਚਮਨ ਲਾਲ ਸ਼ੁਗਲ, ਲਖਵਿੰਦਰ ਮਾਨ, ਦੀਦਾਰ ਸੰਧੂ ਗਿੱਲ, ਜੱਬੋ ਮਾਜਰੇ ਵਾਲਾ, ਬਿੱਕਰ ਮਹਿਰਾਜ, ਗੁਰਮੇਲ ਢਿੱਲੋਂ ਭੁੱਖਿਆਂ ਵਾਲੀ ਵਾਲਾ, ਸੁਰੇਸ਼ ਬਾਂਸਲ, ਜਰਨੈਲ ਘੁਮਾਣ, ਪ੍ਰੋਫੈਸਰ ਮੋਹਨ ਸਿੰਘ, ਧਰਮ ਕਮਿਆਣਾ, ਪ੍ਰੀਤ ਕਾਲਚਰਾਣੀ, ਕੁਲਵਿੰਦਰ ਕਮਲ, ਰਾਜ ਬਰਾੜ, ਗੁਰਚਰਨ ਵਿਰਕ, ਜਨਕ ਸ਼ਰਮੀਲਾ, ਮਲਕੀਤ ਗਿੱਲ ਲੂਲ ਬਾਈ ਵਾਲਾ, ਬਾਬੂ ਸਿੰਘ ਮਾਨ ਮਰਾੜਾਂ ਵਾਲਾ ਅਤੇ ਸਭ ਤੋਂ ਵੱਧ ਗੀਤ ਉਹਨਾਂ ਨੇ ਬਾਬੂ ਸਿੰਘ ਮਾਨ ਮਰਾੜਾਂ ਵਾਲਿਆਂ ਦੇ ਹੀ ਗਾਏ। ਬਾਬੂ ਸਿੰਘ ਮਾਨ ਮਰਾੜਾਂ ਵਾਲੇ ਨਾਲ ਉਹਨਾਂ ਦਾ ਮੇਲ ਜਸਵੰਤ ਭੰਵਰਾ ਰਾਹੀਂ ਹੋਇਆ। ਇਸ ਤਰ੍ਹਾਂ ਮੁਹੰਮਦ ਸਦੀਕ ਰਣਜੀਤ ਕੌਰ ਬਾਬੂ ਸਿੰਘ ਮਰਾੜਾਂ ਵਾਲੇ ਦੀ ਤ੍ਰਿਵੇਣੀ ਬਣ ਗਈ। ਸੰਗੀਤਕਾਰ ਜਿਨ੍ਹਾਂ ਜਿਨ੍ਹਾਂ ਨਾਲ ਉਹਨਾਂ ਕੰਮ ਕੀਤਾ, ਉਹਨਾਂ ਵਿੱਚ ਸ਼ਾਮਲ ਨੇ ਜਸਵੰਤ ਭੰਵਰਾ, ਕੇਸਰ ਸਿੰਘ ਨਰੂਲਾ, ਕੇ ਪੰਨਾ ਲਾਲ, ਪੰਡਤ ਜਵਾਲਾ ਪ੍ਰਸਾਦ, ਵੇਦ ਸੇਠੀ, ਚਰਨਜੀਤ ਆਹੂਜਾ, ਅਤੁਲ ਸ਼ਰਮਾ, ਨਿਰਮਲ ਸਿੱਧੂ, ਸੁਰਿੰਦਰ ਬਚਨ, ਵਰਿੰਦਰ ਬਚਨ ਤੇ ਅਲੀ ਅਕਬਰ।
ਤੇ ਹੁਣ ਗੱਲ ਰਣਜੀਤ ਕੌਰ ਦੀ। ਰਣਜੀਤ ਕੌਰ ਦਾ ਘਰੇਲੂ ਨਾਂ ਗੁੱਡੋ, ਜਨਮ ਰੋਪੜ ਵਿੱਚ 18 ਅਕਤੂਬਰ 1950। ਮਾਤਾ ਦਾ ਨਾਂ ਸ਼੍ਰੀਮਤੀ ਪ੍ਰਕਾਸ਼ ਕੌਰ ਤੇ ਪਿਤਾ ਦਾ ਨਾਂ ਗਿਆਨੀ ਆਤਮਾ ਸਿੰਘ। ਭਰਾ ਜਗਜੀਤ ਸਿੰਘ, ਪਰਮਵੀਰ ਸਿੰਘ, ਭੈਣਾਂ ਕੁਲਦੀਪ ਕੌਰ, ਬਲਵੰਤ ਕੌਰ, ਜਸਵੀਰ ਕੌਰ। ਪਹਿਲੀ ਰਿਕਾਰਡਿੰਗ ਉਹਨਾਂ ਨੇ ਅਮਰ ਸਿੰਘ ਸ਼ੇਰਪੁਰੀ ਨਾਲ ਦੋ ਗੀਤਾਂ ਨਾਲ ਕੀਤੀ, ਮਾਹੀ ਵੇ ਮਾਹੀ ਮੈਨੂੰ ਭੰਗ ਚੜ੍ਹ ਗਈ, ਨੀ ਜੱਟ ਮੱਘਾ ਜਿਹਾ ਗਾਲ ਬਿਨਾਂ ਨਾ ਬੋਲੇ, ਅਤੇ ਉਹਨਾਂ ਦਾ ਪਹਿਲਾ ਗੀਤਕਾਰ ਰਿਹਾ ਸੱਜਣ ਸਿੰਘ ਹੂੰਜਨ, ਕੰਪਨੀ HMV। Ranjit Kaur ਨਾਲ ਜਿਨ੍ਹਾਂ ਹੋਰ ਗਾਇਕਾਂ ਦੀ ਰਿਕਾਰਡਿੰਗ ਹੋਈ, ਉਹਨਾਂ ਵਿੱਚ ਸ਼ਾਮਲ ਨੇ ਅਮਰ ਸਿੰਘ ਸ਼ੇਰਪੁਰੀ, ਕਰਨੈਲ ਗਿੱਲ, ਰੰਗਾ ਸਿੰਘ ਮਾਨ, ਕੁਲਦੀਪ ਹੀਰੋ, ਮੁਹੰਮਦ ਰਫੀ, ਮਹਿੰਦਰ ਕਪੂਰ, ਸੁਰੇਸ਼ ਵਾਡਕਰ ਤੇ ਮੁਹੰਮਦ ਸਦੀਕ। ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਦੀ ਪਹਿਲੀ ਸਟੇਜ 4 ਮਾਰਚ 1967 ਵਿੱਚ ਪਿੰਡ ਰਾਜਿਆਣਾ, ਤਹਿਸੀਲ ਬਰਨਾਲਾ, ਜ਼ਿਲ੍ਹਾ ਸੰਗਰੂਰ ਵਿੱਚ ਸਜੀ। 34 ਸਾਲ 11 ਮਹੀਨੇ ਦਾ ਸਾਥ ਨਿਭਾ ਕੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਇਹ ਜੋੜੀ ਆਖਰ 23 ਫਰਵਰੀ 2002 ਵਿੱਚ ਵੱਖ ਹੋ ਗਈ, ਜੋ ਕਦੇ ਨਾ ਪੂਰਿਆ ਜਾਣ ਵਾਲਾ ਘਾਟਾ ਹੈ। ਵੈਸੇ ਹੁਣ ਵੀ ਆਪਣੇ ਤੌਰ ਤੇ ਉਹ ਆਪਣੀਆਂ ਪੇਸ਼ਕਾਰੀਆਂ ਕਦੇ ਨਾ ਕਦੇ ਕਰਦੇ ਹੀ ਰਹਿੰਦੇ ਨੇ। ਧੰਨਵਾਦ।